ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, welcome ਆ ਆਪਣੀ ਨਵੀਂ ਵੀਡੀਓ 'ਚ। ਅੱਜ ਦੀ ਜਿਹੜੀ ਵੀਡੀਓ ਹੈ, ਇਹ ਆਪਣੀ D B W ਇੱਕ ਸੌ ਸਤਾਸੀ ਕਣਕ ਦੇ ਬਾਰੇ ਆ। ਤੇ ਕਣਕ ਕਿੰਨੇ ਦਿਨਾਂ ਦੀ ਹੋ ਗਈ, ਕਿਹੜੀ ਕਿਹੜੀ ਦਵਾਈਆਂ ਦਾ ਛਿੜਕਾਅ ਕਰਿਆ ਤੇ ਕਣਕ ਦੀ ਕੀ ਕੰਡੀਸ਼ਨ ਹੈ, ਬਾਕੀ ਤਿੰਨ ਸੌ ਸਤਾਈ ਕਣਕ ਬਾਰੇ, ਇਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਤੇ ਨਦੀਨਨਾਸ਼ਕਾਂ ਬਾਰੇ ਕਿਹੜੀ ਕਿਹੜੀ ਦਵਾਈ ਪਾਈ ਆਪਾਂ ਨੇ। ਪਹਿਲਾਂ ਤੁਹਾਨੂੰ ਕਣਕ ਦੀ ਕੰਡੀਸ਼ਨ ਦਿਖਾਉਣੇ ਆ ਕਿ ਕਈਆਂ ਵੀ ਕਣਕ ਦੀ ਕੰਡੀਸ਼ਨ। ਉਸ ਤੋਂ ਪਹਿਲਾਂ ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਜੇ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਨੇ ਤਾਂ। ਤੁਹਾਨੂੰ ਹੁਣ ਪਹਿਲਾਂ ਕਣਕ ਦੀ ਕੰਡੀਸ਼ਨ ਦਿਖਾਉਣੇ ਆਂਗੇ ਆਪਾਂ। ਲਓ ਜੀ, ਸਾਹਮਣੇ ਜਿਹੜੀ ਤੁਸੀਂ ਕਣਕ ਦੇਖ ਰਹੇ ਹੋ, ਇੱਕ ਸੌ ਸਤਾਸੀ ਆ ਇਹ। ਇਹ ਨਵੰਬਰ ਦੀ ਪੰਜ ਚਾਰ ਤਰੀਕ ਨੂੰ ਡੇਢ ਗੜ ਬੀਜੀ ਗਈ ਤੇ ਇਹ ਪਚਾਸੀ ਨੱਬੇ ਦਿਨਾਂ ਦੀ ਗੇੜ ਗੇੜ ਹੋ ਚੁੱਕੀ ਹੈ, ਪਚਾਸੀ ਕੁ ਦਿਨਾਂ ਦੀ ਹੋ ਚੁੱਕੀ ਹੈ ਲਗਭਗ ਕਣਕ ਇਹ ਇੱਕ ਸੌ ਸਤਾਸੀ। ਤੇ ਨਿਸ਼ਾਰੇ ਵੱਲ ਨੂੰ ਹੋ ਚੁੱਕੀ ਹੈ, ਮਤਲਬ ਇਹ ਥੱਲੋਂ ਤਾਂ ਇਹਨੇ ਨਿਸ਼ਾਰਾ ਚੱਕ ਲਿਆ ਤੇ ਪੈਪ ਹੋ ਗਿਆ ਮੋਟਾ, ਇੱਥੇ ਆ ਗਿਆ ਚਿੱਟਾ ਮਤਲਬ। ਤੇ ਸੁਪਰ ਸੀਡਰ ਨਾਲ ਬੀਜੀ ਸੀ ਇਹ ਆਪਾਂ ਨੇ, ਪੰਤਾਲੀ ਕੁ ਕਿਲੋ ਬੀ ਪਾਇਆ ਸੀ ਇਹਦੇ ਵਿੱਚ ਆਪਾਂ ਨੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਸਨਕੋਰ ਟਾਟਾ ਟਕੋਮੀ ਤਿੰਨ ਸੌ ਗ੍ਰਾਮ ਦੀ ਏਕੜ ਦੇ ਹਿਸਾਬ ਨਾਲ ਪਾਈ। ਗੁੱਲੀ ਡੰਡਾ ਦੇਖੋ ਬਿਲਕੁਲ ਸਾਫ਼ ਚੱਕ ਕਰਿਆ ਪਿਆ ਜਮਾਂ, ਪੂਰਾ ਗੁੱਲੀ ਡੰਡਾ ਨਹੀਂ ਹੈਗਾ ਕਿਤੇ ਵੀ ਦਾਣਾ। ਤੇ ਨਾਲ ਹੀ ਇਹਦੇ ਆਪਾਂ ਤਿੰਨ ਥੈਲੇ ਯੂਰੀਏ ਦੇ ਦੇ ਚੁੱਕੇ ਇਹਨੂੰ ਹੁਣ ਤੱਕ। ਜਿੱਥੇ ਮਾੜੀ ਸੀ ਅੱਧਾ ਥੈਲਾ ਹੋਰ ਪਾਤਾ ਸੀ ਆਪਾਂ ਨੇ, ਸਾਢੇ ਕੁ ਤਿੰਨ ਥੈਲੇ ਏਕੜ ਦੇ ਪੈ ਚੁੱਕੇ। ਜਿੱਥੇ ਮਾੜੀ ਮਾੜੀ ਜਗ੍ਹਾ ਸੀ ਉੱਥੇ ਅੱਧਾ ਕੁ ਥੈਲਾ ਨੂੰ ਹੋਰ ਲਾਤਾ ਸੀ ਆਪਾਂ ਏਕੜ ਦੇ ਹਿਸਾਬ ਨਾਲ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਨੇ ਮੈਗਨੀਜ਼ ਤੇ ਮੈਗਨੀਸ਼ੀਅਮ ਦੀ ਘੱਟ ਵਾਲੀ ਸਪਰੇਅ ਕਰੀ ਫਿਰ ਉੱਤੇ ਇਹਦੇ, ਜਿਹਦਾ ਕਿ ਬਹੁਤ ਵਧੀਆ ਰਿਜ਼ਲਟ ਆ, ਹਰੇਕ ਸਾਲ ਕਰਦੇ ਅਸੀਂ, ਬਹੁਤ ਵਧੀਆ ਰਿਜ਼ਲਟ ਹੈ ਜੀ ਇਹਦਾ। ਬਾਕੀ ਕੱਦ ਤੁਸੀਂ ਦੇਖ ਸਕਦੇ ਹੋ ਇਹਦਾ, ਲਗਭਗ ਪੱਚੀ ਚੌਵੀ ਪੱਚੀ ਇੰਚ ਦਾ, ਮਤਲਬ ਦੋ ਕੁ ਫੁੱਟ ਦਾ, ਚੌਵੀ ਪੱਚੀ ਇੰਚ ਦਾ ਕੱਦ ਹੋ ਚੁੱਕਿਆ ਇਹਦਾ। ਕੱਦ ਇਹ ਇੱਕ ਸੌ ਸਤਾਸੀ ਥੋੜ੍ਹਾ ਜ਼ਿਆਦਾ ਕਰਦੀ ਹੁੰਦੀ ਆ, ਇਹਦੇ ਕਰਕੇ ਇਹਦੀ ਕੱਦ ਖੜਾਉਣ ਵਾਲੀ ਸਪਰੇਅ ਕਰਨੀ ਹੁਣ ਜ਼ਰੂਰੀ ਆ, ਪਰ ਆਪਾਂ ਨੇ ਹੁਣ ਕਿਤੇ ਕਰੀ ਤਾਂ ਨਹੀਂ ਹੈਗੀ। ਠੀਕ ਹੈ, ਇਹਦਾ ਝਾੜ ਪਿਛਲੀ ਵਾਰ ਝਾੜ ਬਹੁਤ ਵਧੀਆ ਸੀ ਇਹਦਾ, ਤੇ ਇਸ ਵਾਰ ਦੁਬਾਰਾ ਬੀਜੀ ਆਪਾਂ ਨੇ। ਤੇ ਪਹਿਲਾਂ ਹੁਣ ਮੀਂਹ ਪੈਣ ਕਰਕੇ ਹੁਣ ਪਾਣੀ ਪਹਿਲਾਂ ਇੱਕ ਲਾਇਆ, ਪਹਿਲਾਂ ਲਾਇਆ ਸੀ ਆਪਾਂ ਨੇ ਇਹ ਪੱਚੀ ਕੁ ਦਿਨਾਂ 'ਤੇ ਪਹਿਲਾ ਪਾਣੀ ਇਹਦਾ। ਉਸ ਤੋਂ ਬਾਅਦ ਮੀਂਹ ਪੈ ਗਿਆ ਤੇ ਹੁਣ ਦੂਸਰਾ ਪਾਣੀ ਲਾ ਰਹੇ ਹਾਂ ਆਪਾਂ। ਅੱਸੀ ਦਿਨਾਂ ਦੀ ਹੁਣ ਹੋ ਚੁੱਕੀ ਹੈ, ਪਚਾਸੀ ਦਿਨਾਂ ਦੀ ਜਿਵੇਂ ਆਪਾਂ ਕਹੀਏ। ਪਾਣੀ ਹੁਣ ਆਪਾਂ ਤਾਜ਼ਾ ਹੀ ਲਾਇਆ ਹੋਇਆ ਇਹ 'ਚ।
ਝਾੜ ਬਹੁਤ ਵਧੀਆ ਰਹਿੰਦਾ, ਦਾਣਾ ਵੀ ਵਧੀਆ ਮੋਟਾ ਇਹਦਾ। ਬਾਕੀ ਤੁਹਾਨੂੰ ਨਿਸ਼ਾਰਾ ਹੋ ਗਿਆ ਜਦੋਂ ਪੂਰੀ ਪ੍ਰੋਪਰ 'ਚ ਦਿਖਾਵਾਂਗੇ। ਫਰੋਮ ਐਨ ਪੂਰੀ ਵਧੀਆ ਕਾਲੀ ਖੜੀ ਆ ਕਹਿ ਦਈਏ ਆਪਾਂ, ਬਹੁਤ ਸੋਹਣੀ ਕਣਕ ਠੀਕ ਠਾਕ ਖੜੀ ਆ ਜੀ। ਬਾਕੀ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੀ ਦੇਖ ਕੇ ਫਸਲ ਕਿੱਦਾਂ ਦੀ ਲੱਗਦੀ ਹੈ, ਠੀਕ ਲੱਗਦੀ ਆ, ਮਾੜੀ ਲੱਗਦੀ ਹੈ, ਚੰਗੀ ਲੱਗਦੀ ਆ। ਅਤੇ ਹੁਣ ਇਹਦੀ ਆਪਾਂ ਤੇਰਾਂ ਜੀਰੋ ਪੰਤਾਲੀ ਅਤੇ ਬੋਰਨ ਦੀ ਸਪਰੇਅ ਕਰੀ ਆਪਾਂ ਨੇ, ਪੰਜ ਚਾਰ ਕੁ ਦਿਨ, ਅੱਸੀ ਦਿਨਾਂ ਦੀ ਹੋ ਗਈ ਤੀ ਜਦ ਇਹ। ਜਦ ਇਹਦਾ ਨਿਸ਼ਾਰਾ ਥੋੜ੍ਹਾ ਜਿਹਾ ਹੇਠਾਂ ਸੀ, ਡੰਡੀ ਜਿਹੀ ਬਣਨ ਲੱਗੀ ਆ। ਜਿਵੇਂ ਇੱਧਰਲੀ ਕਣਕ ਆਹ, ਇਹ ਕੋਈ ਸੱਤਰ ਕੁ ਦਿਨਾਂ ਦੀ ਆ ਇਹ, ਹਜੇ ਇਹਦਾ ਡੰਡੀ ਪ੍ਰੋਪਰ ਨਹੀਂ ਪੂਰੀ ਬਣੀ। ਇਹਦੀ ਆਪਾਂ ਹੁਣ ਦੋ ਚਾਰ ਕੁ ਦਿਨ ਹੋਏ ਨੇ ਸਪਰੇਅ ਕਰੀ ਨੂੰ, ਇਹ ਸੱਤਰ ਕੁ ਦਿਨਾਂ ਦੀ ਆ, ਸੱਤਰ ਤੋਂ ਪਚੱਤਰ ਪਝੱਤਰ ਕੁ ਦਿਨਾਂ ਦੀ। ਇਹਦੀ ਸਪਰੇਅ ਆਪਾਂ ਹੁਣ ਬੋਰਨ ਅਤੇ ਤੇਰਾਂ ਜੀਰੋ ਪੰਤਾਲੀ ਦੀ ਕਰੀ ਹੈਗੀ, ਜਿਹਦਾ ਬਹੁਤ ਵਧੀਆ ਰਿਜ਼ਲਟ ਰਹਿੰਦਾ ਫਾਇਦਾ, ਕਿਉਂਕਿ ਤਾਂ ਇਸ ਵਾਰ ਤਾਪਮਾਨ ਥੋੜ੍ਹਾ ਜ਼ਿਆਦਾ ਵਧਣ ਕਾਰਨ ਕਰਨੀ ਜ਼ਰੂਰੀ ਸੀ ਅਤੇ ਕਰਦੇ ਤਾਂ ਹਰੇਕ ਸਾਲ ਹੀ ਆ, ਇਸ ਵਾਰ ਜ਼ਿਆਦਾ ਜ਼ਰੂਰੀ ਸੀ। ਤਾਪਮਾਨ ਥੋੜ੍ਹਾ ਜ਼ਿਆਦਾ ਵਧਿਆ ਹੋਇਆ ਇਸ ਵਾਰ। ਬਾਕੀ ਜੇ ਕੋਈ ਹੋਰ ਜਾਣਕਾਰੀ ਇਹ ਕਣਕ ਦੇ ਸੰਬੰਧੀ ਕੋਈ ਦੇਣਾ ਸਾਨੂੰ ਚਾਹੁੰਦਾ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਜੀ। ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।